ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਕਹਾਣੀ ਇੱਕ ਸੱਚੇ ਪਿਆਰ ਦੀ ਅੱਜ ਦੇ ਦੌਰ ਵਿੱਚ ਵਾਪਰੀ ਇੱਕ ਸੱਚੀ ਘਟਨਾ ਹੈ। ਕਹਿੰਦੇ ਪਿਆਰ ਜੇਕਰ ਸੱਚਾ ਹੋਵੇ ਤਾਂ ਇੱਕ ਨਾ ਇੱਕ ਦਿਨ ਜ਼ਰੂਰ ਮਿਲ ਹੀ ਜਾਂਦਾ ਹੈ, ਸਿੱਧੇ ਜਾਂ ਸਿੱਧੇ ਢੰਗ ਨਾਲ। ਅਜਿਹਾ ਹੀ ਹੋਇਆ। ਇੱਕ ਬਿਲਡਿੰਗ ਵਿੱਚ ਇੱਕ ਮੁੰਡਾ ਆਪਣੇ ਪਰਿਵਾਰ ਨਾਲ ਉਸ ਬਿਲਡਿੰਗ ਦੇ ਇੱਕ ਫਲੈਟ ਵਿੱਚ ਰਹਿੰਦਾ ਸੀ। ਉਸੇ ਬਿਲਡਿੰਗ ਵਿੱਚ ਇੱਕ ਕੁੜੀ ਵੀ ਆਪਣੇ ਪਰਿਵਾਰ ਨਾਲ ਰਹਿੰਦੀ ਸੀ। ਮੁੰਡੇ ਦਾ ਫਲੈਟ ਅੱਠਵੀਂ ਮੰਜ਼ਿਲ 'ਤੇ ਸੀ ਅਤੇ ਕੁੜੀ ਦਾ ਫਲੈਟ ਦਸਵੀਂ ਮੰਜ਼ਿਲ 'ਤੇ। ਕੁੜੀ ਨੂੰ ਉੱਥੇ ਰਹਿੰਦੇ ਬੜਾ ਹੀ ਸਮਾਂ ਹੋ ਗਿਆ ਸੀ। ਮੁੰਡੇ ਦਾ ਪਰਿਵਾਰ ਨਵੇਂ ਹੀ ਆਏ ਸਨ। ਮੁੰਡੇ ਦੀ ਉਮਰ ਵਿੱਚ ਤਕਰੀਬਨ ਚੌਵੀ ਸਾਲ ਸੀ ਅਤੇ ਕੁੜੀ ਬਾਈ ਸਾਲ ਦੀ ਸੀ। ਕੁੜੀ ਇੱਕ ਕਾਲਜ ਵਿੱਚ ਬੀ ਸੀ ਏ ਦੇ ਆਖਰੀ ਸਾਲ ਵਿੱਚ ਸੀ, ਮੁੰਡਾ ਬੀ ਟੀਚਿੰਗ ਦੇ ਪਹਿਲੇ ਸਾਲ ਵਿੱਚ ਸੀ। ਦੋਵੇਂ ਵੱਖਰੇ ਵੱਖਰੇ ਕਾਲਜ ਵਿੱਚ ਪੜ੍ਹਦੇ ਸਨ। ਜਦੋਂ ਕਾਲਜ ਜਾਣ ਦਾ ਸਮਾਂ ਹੁੰਦਾ ਤਾਂ ਦੋਵੇਂ ਬਿਲਡਿੰਗ ਦੀ ਲਿਫਟ ਵਿੱਚ ਮਿਲਦੇ ਸਨ। ਮੁੰਡੇ ਦਾ ਸੁਭਾਅ ਥੋੜ੍ਹਾ ਗੁੱਸੇ ਵਾਲਾ ਅਤੇ ਕੁੜੀ ਬੜੇ ਹੱਸਮੁੱਖ ਸੁਭਾਅ ਦੀ ਸੀ। ਕੁੜੀ ਨੇ ਜਦੋਂ ਦੇਖਿਆ ਕਿ ਮੁੰਡਾ ਹਰ ਰੋਜ਼ ਹੀ ਆਉਂਦਾ ਹੈ ਤਾਂ ਕੁੜੀ ਨੇ ਮੁੰਡੇ ਨੂੰ ਪੁੱਛ ਹੀ ਲਿਆ ਕਿ ਤੁਸੀਂ ਇੱਥੇ ਨਵੇਂ ਆਏ ਹੋ? ਤਾਂ ਮੁੰਡੇ ਨੇ ਹਾਂ ਦਾ ਜਵਾਬ ਦੇ ਕੇ ਚੁੱਪ ਕਰ ਗਿਆ ਅਤੇ ਲਿਫਟ ਵਿੱਚੋਂ ਬਾਹਰ ਆ ਕੇ ਆਪਣੇ ਕਾਲਜ ਵੱਲ ਨੂੰ ਤੁਰ ਗਿਆ ਅਤੇ ਕੁੜੀ ਆਪਣੇ ਕਾਲਜ ਨੂੰ ਚਲੀ ਗਈ। ਕੁੜੀ ਆਪਣੇ ਸੁਭਾਅ ਕਰਕੇ ਬਿਲਡਿੰਗ ਵਿੱਚ ਰਹਿੰਦੇ ਸਾਰੇ ਛੋਟੇ ਵੱਡੇ ਨੂੰ ਸਤਿਕਾਰ ਨਾਲ ਬੁਲਾਉਂਦੀ ਅਤੇ ਮੁੰਡਾ ਸਿਰਫ ਆਪਣੇ ਤੱਕ ਹੀ ਮਤਲਬ ਰੱਖਦਾ ਸੀ। ਰੋਜ਼ ਹੀ ਦੋਵਾਂ ਦੀ ਮੁਲਾਕਾਤ ਲਿਫਟ ਵਿੱਚ ਹੋਣ ਲੱਗੀ। ਕੁੜੀ ਰੋਜ਼ ਹੀ ਮੁੰਡੇ ਨੂੰ ਮੁਸਕਰਾ ਕੇ ਹੈਲੋ ਕਹਿੰਦੀ ਅਤੇ ਮੁੰਡਾ ਕੋਈ ਜਵਾਬ ਨਾ ਦਿੰਦਾ। ਕੁੜੀ ਲਿਫਟ ਵਿੱਚ ਖੜ੍ਹੇ ਹੋਰ ਲੋਕਾਂ ਦਾ ਹਾਲ ਚਾਲ ਪੁੱਛਦੀ। ਇੱਕ ਦਿਨ ਕੁੜੀ ਇਕੱਲੀ ਹੀ ਲਿਫਟ ਵਿੱਚ ਸੀ ਅਤੇ ਹੋਰ ਕੋਈ ਵੀ ਉਸ ਦਿਨ ਲਿਫਟ ਵਿੱਚ ਨਹੀਂ ਸੀ। ਮੁੰਡਾ ਵੀ ਆਪਣੀ ਮੰਜ਼ਿਲ ਤੋਂ ਲਿਫਟ ਵਿੱਚ ਚੜ੍ਹ ਗਿਆ। ਕੁੜੀ ਨੇ ਉਸਨੂੰ ਹੈਲੋ ਕਿਹਾ ਅਤੇ ਮੁੰਡੇ ਨੇ ਕੋਈ ਜਵਾਬ ਨਾ ਦਿੱਤਾ ਅਤੇ ਕੁੜੀ ਨੇ ਫਿਰ ਕਿਹਾ ਹੈਲੋ। ਫਿਰ ਵੀ ਮੁੰਡੇ ਨੇ ਕੋਈ ਜਵਾਬ ਨਾ ਦਿੱਤਾ। ਇਸ ਤਰ੍ਹਾਂ ਕੁੜੀ ਨੇ ਤਿੰਨ ਚਾਰ ਵਾਰ ਉਸਨੂੰ ਹੈਲੋ ਕਿਹਾ ਅਤੇ ਫਿਰ ਮੁੰਡੇ ਨੇ ਗੁੱਸੇ ਵਿੱਚ ਕਿਹਾ ਹੈਲੋ ਅਤੇ ਕੁੜੀ ਚੁੱਪ ਕਰ ਗਈ। ਲਿਫਟ ਦੇ ਰੁਕਣ 'ਤੇ ਮੁੰਡਾ ਚਲਾ ਗਿਆ ਅਤੇ ਕੁੜੀ ਵੀ ਚਲੀ ਗਈ। ਅਗਲੇ ਦਿਨ ਕੁੜੀ ਨੇ ਫਿਰ ਬੁਲਾਇਆ ਮੁੰਡੇ ਨੂੰ। ਆਪਣੇ ਹੱਸਮੁੱਖ ਸੁਭਾਅ ਕਾਰਨ ਕੁੜੀ ਕਿਸੇ ਦੀ ਗੱਲ ਦਾ ਬਹੁਤਾ ਗੁੱਸਾ ਨਹੀਂ ਸੀ ਕਰਦੀ। ਹੌਲੀ ਹੌਲੀ ਜਿਵੇਂ ਕੁੜੀ ਮੁੰਡੇ ਨੂੰ ਬੁਲਾਉਂਦੀ ਰਹੀ ਤਾਂ ਮੁੰਡਾ ਵੀ ਹੁਣ ਕੁੜੀ ਦੀ ਹੈਲੋ ਦਾ ਜਵਾਬ ਦੇਣ ਲੱਗ ਗਿਆ ਸੀ। ਇੱਕ ਦਿਨ ਕੁੜੀ ਕਾਲਜ ਜਾਣ ਨੂੰ ਲੇਟ ਹੋ ਗਈ ਅਤੇ ਮੁੰਡੇ ਨੇ ਵੀ ਉਸ ਦਿਨ ਕਾਲਜ ਨੂੰ ਲੇਟ ਹੀ ਜਾਣਾ ਸੀ। ਕੁੜੀ ਕਾਲਜ ਬੱਸ ਰਾਹੀਂ ਹੀ ਕਾਲਜ ਜਾਂਦੀ ਸੀ। ਲੇਟ ਹੋਣ ਕਰਕੇ ਬੱਸ ਜਾ ਚੁੱਕੀ ਸੀ ਅਤੇ ਕੁੜੀ ਕਾਲਜ ਲਈ ਲੇਟ ਹੋ ਰਹੀ ਸੀ ਤਾਂ ਕੁੜੀ ਨੇ ਮੁੰਡੇ ਨੂੰ ਪੁੱਛਿਆ ਕਿ ਉਹ ਉਸਨੂੰ ਕਾਲਜ ਛੱਡ ਦੇਵੇਗਾ, ਉਸਦਾ ਅੱਜ ਇੱਕ ਜ਼ਰੂਰੀ ਲੈਕਚਰਰ ਹੈ। ਚਲੋ ਮੁੰਡੇ ਨੇ ਵੀ ਕਿਹਾ, ਬੈਠ ਜਾਓ, ਮੈਂ ਛੱਡ ਦੇਵਾਂਗਾ।
ਮੁੰਡੇ ਦੀ ਬਾਈਕ 'ਤੇ ਕੁੜੀ ਛੇਤੀ ਹੀ ਕਾਲਜ ਜਾ ਪੁੱਜੀ ਤੇ ਮੁੰਡੇ ਦਾ ਸ਼ੁਕਰੀਆ ਕਰਕੇ ਕਾਲਜ ਅੰਦਰ ਚਲੀ ਗਈ। ਮੁੰਡਾ ਵੀ ਆਪਣੇ ਕਾਲਜ ਚਲਾ ਗਿਆ। ਅਗਲੇ ਦਿਨ ਕੁੜੀ ਨੇ ਮੁੰਡੇ ਦਾ ਨਾਂ ਪੁੱਛਿਆ ਤੇ ਮੁੰਡੇ ਨੇ ਆਪਣਾ ਨਾਮ ਕਰਨ ਦੱਸਿਆ। ਕੁੜੀ ਨੇ ਆਪਣਾ ਨਾਮ ਨੇਹਾ ਦੱਸਿਆ। ਹੁਣ ਦੋਵਾਂ ਵਿੱਚ ਦੋਸਤੀ ਹੋ ਗਈ ਸੀ। ਸ਼ਾਮ ਨੂੰ ਬਿਲਡਿੰਗ ਦੇ ਸਾਰੇ ਲੋਕ ਪਾਰਕ ਵਿੱਚ ਘੁੰਮਦੇ ਸਨ, ਪਰ ਨੇਹਾ ਨੇ ਨਾ ਕਰਨ ਤੇ ਨਾ ਹੀ ਉਸਦਾ ਪਰਿਵਾਰ ਕਦੇ ਪਾਰਕ ਵਿੱਚ ਦੇਖੇ। ਕਦੇ-ਕਦੇ ਫਲੈਟ ਦੀ ਬਿਲਡਿੰਗ ਵਿੱਚ ਖੜ੍ਹੇ ਜ਼ਰੂਰ ਦੇਖੇ ਸੀ। ਜਦੋਂ ਤੋਂ ਕਰਨ ਨੇ ਨੇਹਾ ਦੀ ਮਦਦ ਕੀਤੀ ਸੀ, ਉਸ ਦਿਨ ਤੋਂ ਹੀ ਨੇਹਾ ਕਰਨ ਨੂੰ ਹੋਰ ਵੀ ਵਧੀਆ ਢੰਗ ਨਾਲ ਬੁਲਾਉਣ ਲੱਗੀ ਤੇ ਕਰਨ ਵੀ ਨੇਹਾ ਦੀਆਂ ਗੱਲਾਂ ਦਾ ਜਵਾਬ ਦੇਣ ਲੱਗ ਗਿਆ ਸੀ। ਨੇਹਾ ਨੇ ਇੱਕ ਦਿਨ ਕਰਨ ਨੂੰ ਕਿਹਾ, ਤੁਸੀਂ ਸ਼ਾਮ ਨੂੰ ਪਾਰਕ ਵਿੱਚ ਕਿਉਂ ਨਹੀਂ ਘੁੰਮਣ ਆਉਂਦੇ? ਤੇ ਕਰਨ ਨੇ ਕਿਹਾ, ਉਹ ਘਰੇ ਹੀ ਰਹਿਣਾ ਪਸੰਦ ਕਰਦਾ ਹੈ। ਹੁਣ ਨੇਹਾ ਦੇ ਕਹਿਣ 'ਤੇ ਕਦੇ-ਕਦੇ ਪਾਰਕ ਵਿੱਚ ਆ ਜਾਂਦਾ ਸੀ। ਨੇਹਾ ਕਰਨ ਨਾਲ ਬਹੁਤ ਗੱਲਾਂ ਕਰਦੀ। ਦੋਵੇਂ ਇੱਕ ਦੂਜੇ ਨਾਲ ਹੱਸਦੇ ਖੇਡਦੇ, ਕਦੇ-ਕਦੇ ਮਖੌਲ ਵੀ ਕਰਦੇ। ਕਰਨ ਹੋਰ ਖਾਸ ਕਿਸੇ ਨਾਲ ਗੱਲਬਾਤ ਨਹੀਂ ਸੀ ਕਰਦਾ, ਜ਼ਿਆਦਾਤਰ ਨੇਹਾ ਨਾਲ ਹੀ ਗੱਲਬਾਤ ਕਰਦਾ ਸੀ। ਜਿਸ ਦਿਨ ਨੇਹਾ ਨਾ ਆਉਂਦੀ, ਕਰਨ ਵੀ ਪਾਰਕ ਨਾ ਆਉਂਦਾ। ਦੋਵਾਂ ਦੀ ਦੋਸਤੀ ਨੂੰ ਖਾਸਾ ਸਮਾਂ ਹੋ ਗਿਆ ਸੀ। ਹੁਣ ਪਿਆਰ ਦੀ ਸ਼ੁਰੂਆਤ ਹੋ ਚੁੱਕੀ ਸੀ, ਪਰ ਇੱਕ ਤਰਫਾ ਪਿਆਰ ਦੀ। ਪਰ ਨੇਹਾ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਇਹ ਕਿਹੋ ਜਿਹਾ ਅਹਿਸਾਸ ਹੈ। ਹੁਣ ਨੇਹਾ ਅੰਦਰੋਂ ਹੀ ਅੰਦਰ ਕਰਨ ਨੂੰ ਪਿਆਰ ਕਰਨ ਲੱਗੀ ਸੀ। ਜਦੋਂ ਕਰਨ ਨਾ ਮਿਲਦਾ ਤਾਂ ਨੇਹਾ ਉਦਾਸ ਜਿਹੀ ਰਹਿੰਦੀ। ਹੁਣ ਕਰਨ ਹੀ ਨੇਹਾ ਨੂੰ ਕਾਲਜ ਛੱਡਦਾ ਤੇ ਲਿਆਉਂਦਾ। ਨੇਹਾ ਨੂੰ ਕਰਨ ਦਾ ਸਾਥ ਚੰਗਾ ਲੱਗਦਾ, ਪਰ ਨੇਹਾ ਸਮਝ ਨਹੀਂ ਸੀ ਆ ਰਿਹਾ ਇਹ ਦੋਸਤੀ ਹੈ, ਇਹ ਅਹਿਸਾਸ ਜਾਂ ਪਿਆਰ ਦਾ। ਹੌਲੀ-ਹੌਲੀ ਸਮਾਂ ਬੀਤਦਾ ਗਿਆ। ਨੇਹਾ ਤੇ ਕਰਨ ਦੀ ਦੋਸਤੀ ਹੋਰ ਗਹਿਰੀ ਹੁੰਦੀ ਗਈ। ਕਰਨ ਨੇਹਾ ਨੂੰ ਆਪਣੀ ਦੋਸਤ ਹੀ ਮੰਨਦਾ ਸੀ। ਉਸ ਦੇ ਮਨ ਵਿੱਚ ਨੇਹਾ ਲਈ ਦੋਸਤੀ ਦਾ ਹੀ ਅਹਿਸਾਸ ਸੀ, ਪਰ ਨੇਹਾ ਲਈ ਕਰਨ ਇੱਕ ਦੋਸਤ ਨਾਲੋਂ ਵੱਧ ਕੇ ਸੀ। ਨੇਹਾ ਹੁਣ ਸਮਝ ਗਈ ਸੀ ਕਿ ਜੋ ਮਹਿਸੂਸ ਕਰਦੀ ਸੀ ਉਹ ਪਿਆਰ ਵਾਲਾ ਅਹਿਸਾਸ ਹੈ, ਨਾ ਕਿ ਦੋਸਤੀ ਵਾਲਾ। ਇੱਕ ਦਿਨ ਨੇਹਾ ਕਰਨ ਨਾਲ ਗੱਲ ਕਰ ਰਹੀ ਸੀ। ਉਹ ਜਾਣਨਾ ਚਾਹੁੰਦੀ ਸੀ ਕਿ ਕਰਨ ਵੀ ਉਸ ਨੂੰ ਪਿਆਰ ਕਰਦਾ ਹੈ ਕਿ ਨਹੀਂ। ਨੇਹਾ ਨੇ ਗੱਲਾਂ-ਗੱਲਾਂ ਵਿੱਚ ਕਰਨ ਨੂੰ ਪੁੱਛਿਆ ਕਿ ਉਸ ਦੀ ਇੱਕ ਦੋਸਤ ਆਪਣੇ ਹੀ ਦੋਸਤ ਨੂੰ ਪਿਆਰ ਕਰਦੀ ਹੈ ਤਾਂ ਉਸ ਨੂੰ ਕੀ ਕਰਨਾ ਚਾਹੀਦਾ ਹੈ। ਇਹ ਸੁਣ ਕੇ ਕਰਨ ਬੋਲਿਆ, ਜੇ ਦੋਸਤੀ ਕੀਤੀ ਹੈ ਤਾਂ ਦੋਸਤ ਹੀ ਬਣ ਕੇ ਰਹਿਣਾ ਚਾਹੀਦਾ ਹੈ, ਇਹ ਪਿਆਰ ਵਾਲਾ ਚੱਕਰ ਗਲਤ ਹੈ। ਇਹ ਸੁਣ ਕੇ ਫਿਰ ਨੇਹਾ ਸੁੰਨ ਹੋ ਗਈ, ਚੁੱਪਚਾਪ ਬੈਠ ਗਈ। ਫਿਰ ਕਰਨ ਨੂੰ ਘਰੇ ਜਾਣ ਲਈ ਕਹਿ ਕੇ ਚਲੀ ਗਈ। ਘਰੇ ਜਾ ਕੇ ਆਪਣੇ ਕਮਰੇ ਵਿੱਚ ਬੈਠ ਕੇ ਤੇ ਰੋਂਦੀ ਰਹੀ। ਕਈ ਦਿਨ ਤਾਂ ਉਹ ਕਰਨ ਨੂੰ ਮਿਲੀ ਹੀ ਨਾ, ਨਾ ਹੀ ਕਾਲਜ ਗਈ। ਉਹ ਬਿਮਾਰ ਰਹਿਣ ਲੱਗੀ। ਦੋਸਤ ਹੋਣ ਦੇ ਨਾਤੇ ਕਰਨ ਨੇਹਾ ਦੀ ਫਿਕਰ ਕਰਦਾ ਸੀ ਤੇ ਉਹ ਨੇਹਾ ਦੇ ਘਰੇ ਜਾਂਦਾ ਤੇ ਉਸ ਕੋਲ ਕੁਝ ਸਮਾਂ ਬੈਠ ਕੇ ਆ ਜਾਂਦਾ। ਕਰਨ ਇਸ ਗੱਲ ਤੋਂ ਵੀ ਵਾਕਫ ਨਹੀਂ ਸੀ ਕਿ ਨੇਹਾ ਉਸ ਨੂੰ ਪਿਆਰ ਕਰਦੀ ਹੈ। ਕੁਝ ਦਿਨਾਂ ਬਾਅਦ ਨੇਹਾ ਠੀਕ ਹੋ ਗਈ। ਹੁਣ ਕਾਲਜ ਜਾਂਦੀ ਆਉਂਦੀ, ਕਿਸੇ ਨਾਲ ਕੋਈ ਗੱਲਬਾਤ ਨਾ ਕਰਦੀ, ਸ਼ਾਮ ਨੂੰ ਪਾਰਕ ਵੀ ਨਾ ਆਉਂਦੀ। ਹੁਣ ਘਰੇ ਹੀ ਰਹਿੰਦੀ। ਉਸਦਾ ਹੱਸਦਾ ਚਿਹਰਾ ਫੁੱਲ ਵਾਂਗ ਮੁਰਝਾ ਗਿਆ ਸੀ। ਇੰਜ ਲੱਗਦਾ ਸੀ ਜਿਵੇਂ ਕੋਈ ਫੁੱਲ ਤੋੜ ਕੇ ਇੱਕ ਪਾਸੇ ਰੱਖ ਦਿੱਤਾ ਹੋਵੇ। ਹੁਣ ਕਰਨ ਨੇਹਾ ਨੂੰ ਕਦੇ-ਕਦੇ ਉਸਦੇ ਘਰੇ ਹੀ ਜਾ ਕੇ ਮਿਲ ਆਉਂਦਾ ਸੀ। ਕਰਨ ਦੋਸਤ ਦੇ ਨਾਤੇ ਉਸਨੂੰ ਪੁੱਛਦਾ, ਕੀ ਗੱਲ ਹੋ ਗਈ, ਤੂੰ ਇੰਨੀ ਉਦਾਸ ਕਿਉਂ ਹੋ ਗਈ ਐਂ? ਤੂੰ ਮੈਨੂੰ ਹੱਸਣਾ ਖੇਡਣਾ ਸਿਖਾ ਕੇ ਆਪ ਮੁਰਝਾ ਗਈ ਐਂ। ਨੇਹਾ ਕੁਝ ਨਾ ਦੱਸਦੀ। ਜਿਵੇਂ ਕਰਨ ਕਦੇ ਉਦਾਸ ਰਹਿੰਦਾ ਸੀ, ਕਿਸੇ ਨਾਲ ਗੱਲਬਾਤ ਨਹੀਂ ਸੀ ਕਰਦਾ, ਹੁਣ ਉਵੇਂ ਨੇਹਾ ਦਾ ਹਾਲ ਹੋ ਗਿਆ ਸੀ। ਸਮੇਂ ਦੇ ਨਾਲ-ਨਾਲ ਨੇਹਾ ਨੇ ਆਪਣੇ ਆਪ ਨੂੰ ਸੰਭਾਲ ਲਿਆ ਸੀ। ਨੇਹਾ ਕਰਨ ਨੂੰ ਮਿਲਦੀ ਤਾਂ ਜ਼ਰੂਰ ਸੀ, ਪਰ ਉਸ ਨਾਲ ਗੱਲਬਾਤ ਘੱਟ ਹੀ ਕਰਦੀ। ਨੇਹਾ ਦਾ ਸੁਭਾਅ ਇੰਨਾ ਬਦਲ ਗਿਆ ਸੀ ਕਿ ਸਾਰੇ ਹੈਰਾਨ ਸਨ ਕਿ ਹੱਸਦੀ ਖੇਡਦੀ ਨੂੰ ਕਿਸ ਦੀ ਨਜ਼ਰ ਲੱਗ ਗਈ ਸੀ। ਸਾਰੇ ਨੇਹਾ ਨੂੰ ਪੁੱਛਦੇ ਰਹਿੰਦੇ, ਤੈਨੂੰ ਹੋਇਆ ਕੀ ਹੈ? ਪਰ ਨੇਹਾ ਕਿਸੇ ਨੂੰ ਕੁਝ ਨਾ ਦੱਸਦੀ। ਉਹ ਆਪਣੀ ਦਿਲ ਦੀ ਗੱਲ ਕਿਸੇ ਨੂੰ ਦੱਸਣਾ ਨਹੀਂ ਸੀ ਚਾਹੁੰਦੀ। ਉਹ ਨਹੀਂ ਚਾਹੁੰਦੀ ਕਿ ਕਰਨ ਨੂੰ ਕੁਝ ਪਤਾ ਲੱਗੇ। ਨੇਹਾ ਉਸਦੀ ਦੋਸਤ ਨਹੀਂ ਸੀ ਖੋਹਣਾ ਚਾਹੁੰਦੀ। ਇਸ ਲਈ ਨੇਹਾ ਨੇ ਆਪਣੇ ਜਜ਼ਬਾਤ ਦੱਬੇ ਰਹਿਣ ਦਿੱਤੇ। ਹੁਣ ਕਰਨ ਦੀ ਉਮਰ ਅਠਾਈ ਸਾਲ ਦੀ ਹੋ ਗਈ, ਜਿਸ ਨੂੰ ਦੇਖਦੇ ਹੋਏ ਕਰਨ ਦੇ ਮੰਮੀ ਨੇ ਉਸਦੇ ਵਿਆਹ ਦੀ ਗੱਲ ਤੋਰੀ। ਕਰਨ ਨੂੰ ਇਸ ਬਾਰੇ ਕੋਈ ਖਬਰ ਨਹੀਂ ਸੀ। ਕਰਨ ਦੀ ਮੰਮੀ ਕੁੜੀ ਵਾਲਿਆਂ ਨਾਲ ਸਾਰੀ ਗੱਲਬਾਤ ਕਰ ਲਈ ਸੀ। ਕੁੜੀ ਦੇਖਣ ਤੋਂ ਦੋ ਦਿਨ ਪਹਿਲਾਂ ਕਰਨ ਨੂੰ ਆਪਣੀ ਮੰਮੀ ਤੋਂ ਪਤਾ ਲੱਗਿਆ ਕਿ ਉਸਦੇ ਵਿਆਹ ਦੀ ਗੱਲ ਚੱਲ ਰਹੀ ਹੈ, ਜੇ ਉਸਨੂੰ ਕੋਈ ਹੋਰ ਕੁੜੀ ਪਸੰਦ ਆ ਤਾਂ ਦੱਸ ਦਵੇ। ਕਰਨ ਨੇ ਆਪਣੀ ਮੰਮੀ ਨੂੰ ਕਿਹਾ ਕਿ ਉਸਨੂੰ ਕੋਈ ਇਤਰਾਜ਼ ਨਹੀਂ, ਜਿਵੇਂ ਉਹਨਾਂ ਨੂੰ ਸਹੀ ਲੱਗੇ ਉਵੇਂ ਕਰ ਲੈਣਾ। ਜਿਸ ਦਿਨ ਕੁੜੀ ਦੇਖਣ ਜਾਣਾ ਸੀ, ਉਸ ਦਿਨ ਜਾਣ ਤੋਂ ਪਹਿਲਾਂ ਕਰਨ ਨੇਹਾ ਨੂੰ ਮਿਲਿਆ ਤੇ ਉਸਨੂੰ ਕੁੜੀ ਦੇਖਣ ਨਾਲ ਜਾਣ ਲਈ ਕਹਿਣ ਕਿਹਾ। ਜਦੋਂ ਨੇਹਾ ਨੇ ਪੁੱਛਿਆ, ਕਿਸ ਲਈ ਕੁੜੀ ਦੇਖਣ ਜਾਣਾ, ਤਾਂ ਕਰਨ ਨੇ ਦੱਸਿਆ, ਮੇਰੇ ਲਈ। ਇਹ ਸੁਣ ਕੇ ਨੇਹਾ ਸੁੰਨ ਹੋ ਗਈ। ਉਸ ਦਾ ਦਿਲ ਪੂਰਾ ਟੁੱਟ ਚੁੱਕਿਆ ਸੀ। ਨੇਹਾ ਕਰਨ ਨੂੰ ਨਾਂਹ ਕਰਕੇ ਆਪਣੇ ਘਰੇ ਜਾਂਦੀ ਹੈ ਤੇ ਕਮਰੇ ਵਿੱਚ ਜਾ ਕੇ ਰੋਣ ਲੱਗ ਜਾਂਦੀ ਹੈ। ਕਰਨ ਨੂੰ ਸਮਝ ਨਹੀਂ ਆਈ ਕਿ ਉਹ ਕਿਉਂ ਚਲੀ ਗਈ। ਇੰਨਾ ਨਾ ਸੋਚਦੇ ਹੋਏ ਆਪਣੇ ਘਰਦਿਆਂ ਨਾਲ ਕੁੜੀ ਦੇਖਣ ਚਲਾ ਜਾਂਦਾ ਹੈ ਤੇ ਇੱਧਰ ਨੇਹਾ ਦਾ ਰੋ-ਰੋ ਬੁਰਾ ਹਾਲ ਹੋਇਆ ਪਿਆ ਸੀ। ਨੇਹਾ ਕਰਨ ਨੂੰ ਕਿਸੇ ਦਾ ਹੋਰ ਹੁੰਦਾ ਹੋਇਆ ਨਹੀਂ ਸੀ ਦੇਖ ਸਕਦੀ, ਜਿਸ ਕਰਕੇ ਨੇਹਾ ਨੇ ਆਪਣੇ ਹੱਥ ਦੀ ਨਬਜ਼ ਕੱਟ ਲਈ ਤੇ ਦੂਜੇ ਪਾਸੇ ਕਰਨ ਨੂੰ ਕੁੜੀ ਪਸੰਦ ਆ ਜਾਂਦੀ ਹੈ। ਹੱਥ ਦੀ ਨਬਜ਼ ਕੱਟਣ ਤੋਂ ਬਾਅਦ ਨੇਹਾ ਬੇਹੋਸ਼ ਹੋ ਜਾਂਦੀ ਹੈ। ਨੇਹਾ ਦੀ ਵੱਡੀ ਭੈਣ, ਜੋ ਨੇਹਾ ਤੋਂ ਸਾਲ ਕੁ ਵੱਡੀ ਹੁੰਦੀ ਹੈ, ਕਮਰੇ ਵਿੱਚ ਆਉਂਦੀ ਹੈ ਤੇ ਨੇਹਾ ਦੀ ਹਾਲਤ ਦੇਖ ਕੇ ਹੈਰਾਨ ਰਹਿ ਜਾਂਦੀ ਹੈ ਤੇ ਚਿੱਲਾਉਂਦੀ ਆਪਣੇ ਘਰਦਿਆਂ ਨੂੰ ਬੁਲਾਉਂਦੀ ਹੈ। ਉਹ ਸਾਰੇ ਡਰ ਜਾਂਦੇ ਹਨ। ਫਿਰ ਫਟਾਫਟ ਨੇਹਾ ਨੂੰ ਚੁੱਕ ਕੇ ਹਸਪਤਾਲ ਲੈ ਜਾਂਦੇ। ਹਸਪਤਾਲ ਪਹੁੰਚਣ ਤੇ ਨੇਹਾ ਨੂੰ ਐਮਰਜੈਂਸੀ ਵਾਰਡ ਵਿੱਚ ਲੈ ਜਾਂਦੇ ਹਨ। ਡਾਕਟਰ ਦੱਸਦੇ ਹਨ, ਨੇਹਾ ਦਾ ਬਹੁਤ ਖੂਨ ਵਹਿ ਗਿਆ, ਖੂਨ ਦੀ ਸਖਤ ਜ਼ਰੂਰਤ ਹੈ। ਨੇਹਾ ਦਾ ਬਲੱਡ ਗਰੁੱਪ ਨੇਹਾ ਦੀ ਭੈਣ ਤੇ ਉਸਦੀ ਮੰਮੀ ਦੇ ਬਲੱਡ ਗਰੁੱਪ ਨਾਲ ਮਿਲਦਾ ਹੈ। ਡਾਕਟਰ ਨੇਹਾ ਨੂੰ ਖੂਨ ਚੜ੍ਹਾਉਂਦੇ ਹਨ ਤੇ ਕੁਝ ਘੰਟਿਆਂ ਬਾਅਦ ਨੇਹਾ ਨੂੰ ਹੋਸ਼ ਆ ਜਾਂਦੀ ਹੈ। ਖਤਰੇ ਵਿੱਚ ਬਾਹਰ ਹੋਣ ਤੇ ਡਾਕਟਰ ਪਰਿਵਾਰ ਨੂੰ ਨੇਹਾ ਨਾਲ ਮਿਲਣ ਦੀ ਇਜਾਜ਼ਤ ਦਿੰਦਾ ਹੈ ਤੇ ਨਾਲ ਹੀ ਉਹਨਾਂ ਨੂੰ ਇਹ ਕਹਿੰਦਾ ਕਿ ਕੋਈ ਅਜਿਹੀ ਗੱਲ ਨਾ ਕਰਨੀ ਜਿਸ ਨਾਲ ਉਸਦੀ ਹਾਲਤ ਵਿਗੜ ਜਾਵੇ। ਨੇਹਾ ਹਸਪਤਾਲ ਹੀ ਸੀ ਕਿ ਇੱਧਰ ਕਰਨ ਦੇ ਵਿਆਹ ਦੀ ਤਿਆਰੀ ਚੱਲ ਰਹੀ ਹੁੰਦੀ ਹੈ। ਅਗਲੇ ਦਿਨ ਕਰਨ ਨੇਹਾ ਦੇ ਘਰ ਗਿਆ। ਉਸਦੀ ਭੈਣ ਨੂੰ ਨੇਹਾ ਬਾਰੇ ਪੁੱਛਿਆ ਤਾਂ ਨੇਹਾ ਦੀ ਭੈਣ ਨੇ ਕਿਹਾ, ਉਹ ਆਪਣੇ ਨਾਨਕੇ ਘਰ ਗਈ ਹੈ ਤੇ ਕੁਝ ਦਿਨ ਉੱਥੇ ਹੀ ਰਹੇਗੀ। ਉਸਨੇ ਇਸ ਲਈ ਕਿਹਾ ਕਿਉਂਕਿ ਉਹ ਨਹੀਂ ਚਾਹੁੰਦੇ ਸਨ ਕਿ ਕਰਨ ਦੇ ਵਿਆਹ ਦੇ ਵਿੱਚ ਕੋਈ ਰੁਕਾਵਟ ਆਵੇ। ਜਿਸ ਜਿਸ ਨੂੰ ਨੇਹਾ ਦੀ ਹਾਲਤ ਬਾਰੇ ਪਤਾ ਸੀ, ਉਹਨਾਂ ਨੂੰ ਵੀ ਕਹਿ ਦਿੱਤਾ ਸੀ। ਕਰਨ ਨੇ ਕਿਹਾ ਕਿ ਮੇਰਾ ਵਿਆਹ ਹੈ ਤੇ ਐਵੇਂ ਕਿਵੇਂ ਚਲੀ ਗਈ। ਕਰਨ ਨੇ ਨੇਹਾ ਦੀ ਭੈਣ ਨੂੰ ਦੱਸਿਆ ਕਿ ਉਹ ਉਸ ਗੱਲੋਂ ਵੀ ਚਲੀ ਗਈ ਜਿਸ ਦਿਨ ਤੋਂ ਮੈਂ ਆਪਣੇ ਲਈ ਕੁੜੀ ਦੇਖਣ ਜਾਣਾ ਸੀ ਤੇ ਮੈਂ ਉਸਨੂੰ ਨਾਲ ਲੈ ਕੇ ਜਾਣਾ ਸੀ। ਭੈਣ ਨੇ ਪੁੱਛਿਆ, ਕਿਸ ਦਿਨ? ਕਰਨ ਨੇ ਦਿਨ ਦੱਸਿਆ ਤੇ ਇਹ ਸੁਣ ਕੇ ਨੇਹਾ ਦੀ ਭੈਣ ਹੈਰਾਨ ਰਹਿ ਗਈ ਤੇ ਉਸਦੇ ਮਨ ਵਿੱਚ ਆਇਆ ਕਿ ਸ਼ਾਇਦ ਇਸੇ ਕਰਕੇ ਨੇਹਾ ਨੇ ਨਬਜ਼ ਕੱਟੀ ਹੋਵੇਗੀ। ਉਹ ਉਸੇ ਸਮੇਂ ਨੇਹਾ ਕੋਲ ਗਈ ਤੇ ਨੇਹਾ ਨੂੰ ਪੁੱਛਿਆ ਕਿ ਤੂੰ ਇੱਦਾਂ ਕਿਉਂ ਕੀਤਾ, ਕੋਈ ਵਜ੍ਹਾ ਦੱਸ ਤੇਰੇ ਇਹ ਕੰਮ ਕਰਨ ਦੀ। ਨੇਹਾ ਕੁਝ ਨਹੀਂ ਬੋਲਦੀ, ਉਹ ਚੁੱਪਚਾਪ ਬੈੱਡ 'ਤੇ ਪਈ ਰਹਿੰਦੀ ਹੈ। ਨੇਹਾ ਦੀ ਭੈਣ ਨੇ ਕਿਹਾ ਹੈ ਨੇਹਾ ਨੂੰ ਆਪਣੀ ਵੱਡੀ ਭੈਣ ਨਹੀਂ ਤਾਂ ਇੱਕ ਦੋਸਤ ਸਮਝ ਕੇ ਦੱਸੇ ਕਿ ਅਸਲ ਗੱਲ ਕੀ ਹੈ। ਨੇਹਾ ਫਿਰ ਵੀ ਨਾ ਕੁਝ ਬੋਲਦੀ। ਭੈਣ ਨੇਹਾ ਨੂੰ ਕਰਨ ਬਾਰੇ ਦੱਸਦੀ ਹੈ ਕਿ ਉਹ ਉਸਨੂੰ ਮਿਲਿਆ ਸੀ ਤੇ ਨੇਹਾ ਇੱਕਦਮ ਪੁੱਛਦੀ ਹੈ ਕਿ ਉਹ ਉਸਨੂੰ ਕੁਝ ਪਤਾ ਤਾਂ ਨਹੀਂ, ਤੇ ਨੇਹਾ ਨੇ ਕਿਹਾ ਕਿ ਉਸਦੇ ਵਿਆਹ ਹੋ ਜਾਣ ਤੱਕ ਉਸਨੂੰ ਕੋਈ ਕੁਝ ਨਹੀਂ ਦੱਸੇਗਾ। ਕਿਤੇ ਨਾ ਕਿਤੇ ਨੇਹਾ ਦੀ ਭੈਣ ਸਮਝ ਚੁੱਕੀ ਸੀ, ਪਰ ਫਿਰ ਵੀ ਪੱਕਾ ਕਰਨਾ ਚਾਹੁੰਦੀ ਸੀ। ਤਦ ਉਸਨੇ ਨੇਹਾ ਨੂੰ ਕਿਹਾ, ਤੈਨੂੰ ਕਰਨ ਮਿਲਣ ਲਈ ਆ ਰਿਹਾ ਹੈ। ਇਹ ਸੁਣ ਕੇ ਨੇਹਾ ਇੱਕਦਮ ਬੋਲੀ, ਭੈਣ ਤੁਸੀਂ ਕਿਉਂ ਦੱਸਿਆ, ਤੁਹਾਨੂੰ ਨਹੀਂ ਸੀ ਦੱਸਣਾ ਚਾਹੀਦਾ। ਨੇਹਾ ਦਾ ਚਿਹਰਾ ਬਦਲ ਗਿਆ ਸੀ। ਉਸਦੇ ਚਿਹਰੇ 'ਤੇ ਬੇਚੈਨੀ ਦੇਖ ਕੇ ਉਹ ਸਮਝ ਗਈ ਸੀ ਤੇ ਉਸਨੇ ਨੇਹਾ ਨੂੰ ਕਿਹਾ, ਮੈਂ ਸਭ ਸਮਝ ਚੁੱਕੀ ਹਾਂ। ਨੇਹਾ ਨੇ ਕਿਹਾ, ਸਮਝ ਚੁੱਕੇ ਹੋ ਤੁਸੀਂ? ਮੈਨੂੰ ਕੁਝ ਸਮਝ ਨਹੀਂ ਆ ਰਿਹਾ। ਫਿਰ ਭੈਣ ਨੇ ਕਿਹਾ, ਤੂੰ ਕਰਨ ਨੂੰ ਪਿਆਰ ਕਰਦੀ ਐਂ। ਨੇਹਾ ਚੁੱਪ ਹੁੰਦੀ ਹੈ, ਪਰ ਉਸਦੀਆਂ ਅੱਖਾਂ ਵਿੱਚੋਂ ਹੰਝੂ ਨਿਕਲ ਆਉਂਦੇ ਹਨ। ਫਿਰ ਭੈਣ ਕਹਿੰਦੀ, ਤੂੰ ਦੱਸਿਆ ਕਿਉਂ ਨਹੀਂ ਉਸਨੂੰ, ਤੂੰ ਇੱਕ ਵਾਰ ਤਾਂ ਗੱਲ ਤਾਂ ਕਰਦੀ ਉਸ ਨਾਲ। ਨੇਹਾ ਨੇ ਕਿਹਾ, ਮੈਂ ਪੁੱਛਿਆ ਸੀ ਕਿਸੇ ਬਹਾਨੇ, ਪਰ ਉਸਨੇ ਕਿਹਾ ਕਿ ਉਸਨੂੰ ਇਹ ਪਿਆਰ ਵਾਲੇ ਚੱਕਰ ਨਹੀਂ ਪਸੰਦ ਤੇ ਜਿਵੇਂ ਮੇਰੇ ਘਰ ਦੇ ਕਹਿਣਗੇ ਮੈਂ ਉਸੇ ਤਰ੍ਹਾਂ ਹੀ ਕਰਾਂਗਾ। ਜੇ ਮੈਂ ਉਸਨੂੰ ਦੱਸ ਦਿੰਦੀ ਤਾਂ ਮੇਰੀ ਦੋਸਤੀ ਵੀ ਖਤਮ ਹੋ ਜਾਣੀ ਸੀ। ਕੋਈ ਨਹੀਂ, ਜੇ ਮੈਨੂੰ ਮੇਰਾ ਪਿਆਰ ਨਾ ਮਿਲਿਆ ਪਰ ਦੋਸਤ ਬਣ ਕੇ ਹੀ ਮੈਂ ਉਸਦੀ ਜ਼ਿੰਦਗੀ ਵਿੱਚ ਰਹਿ ਲਵਾਂਗੀ। ਨੇਹਾ ਦੀਆਂ ਇਹ ਗੱਲਾਂ ਸੁਣ ਕੇ ਭੈਣ ਵੀ ਰੋਣ ਪੈਂਦੀ ਹੈ। ਇੱਧਰ ਕਰਨ ਤੇ ਨੇਹਾ ਦੇ ਘਰਦਿਆਂ ਨੂੰ ਵਾਰ-ਵਾਰ ਪੁੱਛਦਾ ਕਿ ਨੇਹਾ ਕਦੋਂ ਆਊਗੀ ਤੇ ਨਾ ਹੀ ਉਹ ਉਸਦਾ ਫੋਨ ਚੁੱਕ ਰਹੀ ਹੈ। ਨੇਹਾ ਦੇ ਘਰ ਦੇ ਇਹ ਨਹੀਂ ਜਾਣਦੇ ਸਨ ਕਿ ਨੇਹਾ ਕਰਨ ਨੂੰ ਪਿਆਰ ਕਰਦੀ ਹੈ ਤੇ ਉਹ ਨੇਹਾ ਦੀ ਭੈਣ ਨੂੰ ਫੋਨ ਕਰਦੇ ਹਨ ਤੇ ਨੇਹਾ ਦੀ ਗੱਲ ਕਰਨ ਨਾਲ ਕਰਵਾ ਦਿੰਦੇ ਹਨ। ਕਰਨ ਨੇਹਾ ਨਾਲ ਗੱਲ ਕਰਦਾ ਕਹਿੰਦਾ, ਤੂੰ ਮੇਰਾ ਵਿਆਹ ਕਿੱਦਾਂ ਛੱਡ ਸਕਦੀ ਐ? ਕਰਨ ਨੇ ਨੇਹਾ ਨੂੰ ਬਹੁਤ ਕਹਿੰਦਾ ਕਿ ਤੂੰ ਆ, ਮੈਨੂੰ ਤੇਰੀ ਮਦਦ ਦੀ ਜ਼ਰੂਰਤ ਹੈ, ਪਰ ਨੇਹਾ ਕਹਿੰਦੀ ਹੈ ਉਹ ਨਾਨਕੇ ਆਪਣੀ ਸਹੇਲੀ ਦੇ ਤੇ ਉਹ ਨਹੀਂ ਆ ਸਕਦੀ।
ਵਿਆਹ 'ਤੇ ਹੈ।
ਕਰਨ ਨੇਹਾ ਨੂੰ ਜ਼ੋਰ ਪਾਉਂਦਾ, ਪਰ ਨੇਹਾ ਪੂਰੀ ਨਾਂਹ ਕਰ ਦਿੰਦੀ ਹੈ, ਜਿਸ ਕਰਕੇ ਨੇਹਾ ਦੇ ਨਾਲ ਨਾਰਾਜ਼ ਹੁੰਦਾ ਤੇ ਫੋਨ ਕੱਟ ਦਿੰਦਾ। ਨੇਹਾ ਦਾ ਰੋ ਰੋ ਬੁਰਾ ਹਾਲ ਹੋ ਜਾਂਦਾ ਹੈ, ਕਮਜ਼ੋਰੀ ਕਰਕੇ ਬੇਹੋਸ਼ ਹੋ ਜਾਂਦੀ ਹੈ। ਅਗਲੇ ਦਿਨ ਕਰਨ ਦਾ ਵਿਆਹ ਹੋ ਜਾਂਦਾ ਤੇ ਨੇਹਾ ਦੀ ਹਾਲਤ ਤੋਂ ਅਣਜਾਣ ਆਪਣੇ ਵਿਆਹ ਦੀ ਖੁਸ਼ੀ ਮਨਾਉਂਦਾ ਹੈ, ਪਰ ਉਸ ਨੂੰ ਦੁੱਖ ਵੀ ਹੁੰਦਾ ਕਿ ਉਸ ਦੀ ਚੰਗੀ ਦੋਸਤ ਉਸ ਨਾਲ ਵਿਆਹ ਵਿੱਚ ਨਹੀਂ ਹੈ। ਕੁਝ ਦਿਨ ਬੀਤ ਗਏ। ਨੇਹਾ ਹਸਪਤਾਲ ਤੋਂ ਘਰ ਚੁੱਕੀ ਸੀ। ਕਰਨ ਦਾ ਵਿਆਹ ਹੋ ਗਿਆ ਸੀ, ਜਿਸ ਕਰਕੇ ਕਰਨ ਹੁਣ ਆਪਣੇ ਕੰਮ ਵਿੱਚ ਵਿਅਸਤ ਰਹਿਣ ਲੱਗਾ ਗਿਆ ਸੀ। ਨੇਹਾ ਨੂੰ ਮਿਲਣ ਦਾ ਉਸ ਕੋਲ ਸਮਾਂ ਨਹੀਂ ਸੀ। ਸਵੇਰੇ ਕੰਮ ਤੇ ਚਲੇ ਜਾਣਾ ਤੇ ਸ਼ਾਮ ਨੂੰ ਆਪਣੀ ਘਰਵਾਲੀ ਨਾਲ ਬਾਹਰ ਘੁੰਮਣ ਚਲੇ ਜਾਂਦਾ ਸੀ। ਨੇਹਾ ਆਪਣੇ ਘਰ ਦੀ ਬਾਲਕਨੀ ਵਿੱਚ ਖੜ੍ਹੀ ਉਸ ਨੂੰ ਆਉਂਦੇ ਜਾਂਦੇ ਨੂੰ ਦੇਖਦੀ। ਹੁਣ ਨੇਹਾ ਨੇ ਪੱਕਾ ਇਰਾਦਾ ਕਰ ਲਿਆ ਕਿ ਜੇ ਉਹ ਕਰਨ ਦੇ ਕੋਲ ਰਹੇਗੀ ਤਾਂ ਉਹ ਉਸ ਨੂੰ ਕਦੇ ਭੁੱਲ ਨਹੀਂ ਪਾਵੇਗੀ। ਫਿਰ ਨੇਹਾ ਨੇ ਉੱਥੋਂ ਜਾਣ ਦਾ ਫੈਸਲਾ ਕੀਤਾ। ਉਸਨੇ ਆਪਣੀ ਭੈਣ ਨਾਲ ਗੱਲ ਕੀਤੀ, ਉਸ ਨੂੰ ਕਿਹਾ ਕਿ ਉਹ ਇੱਥੋਂ ਜਾਣਾ ਚਾਹੁੰਦੀ ਹੈ ਤੇ ਉਹ ਕਿੱਥੇ ਜਾਵੇ। ਭੈਣ ਨੇ ਘਰੇ ਆਪਣੇ ਮੰਮੀ ਪਾਪਾ ਨਾਲ ਗੱਲ ਕੀਤੀ ਤੇ ਨੇਹਾ ਨੂੰ ਆਸਟ੍ਰੇਲੀਆ ਭੇਜਣ ਲਈ ਕਿਹਾ। ਆਸਟ੍ਰੇਲੀਆ ਵਿੱਚ ਨੇਹਾ ਦੀ ਭੂਆ ਜੀ ਰਹਿੰਦੇ ਸਨ। ਉਹਨਾਂ ਨੇ ਥੋੜ੍ਹੇ ਸਮੇਂ ਵਿੱਚ ਹੀ ਨੇਹਾ ਨੂੰ ਆਸਟ੍ਰੇਲੀਆ ਭੇਜਣ ਦੀ ਤਿਆਰੀ ਕੀਤੀ। ਨੇਹਾ ਬਿਨਾਂ ਕਿਸੇ ਨੂੰ ਮਿਲੇ ਉੱਥੋਂ ਚਲੀ ਗਈ, ਕਰਨ ਨੂੰ ਵੀ ਨਾ ਮਿਲੀ। ਇੱਕ ਦਿਨ ਕਰਨ ਨੇਹਾ ਨੂੰ ਮਿਲਣ ਉਸਦੇ ਘਰ ਗਿਆ, ਪਰ ਉਹ ਹੁਣ ਜਾ ਚੁੱਕੀ ਸੀ। ਕਰਨ ਨੂੰ ਬੜਾ ਦੁੱਖ ਲੱਗਾ। ਉਹ ਮੁੜ ਕਦੇ ਨੇਹਾ ਦੇ ਘਰ ਨਾ ਗਿਆ ਤੇ ਆਪਣੀ ਲਾਈਫ ਵਿੱਚ ਹੀ ਬਿਜੀ ਹੋ ਗਿਆ। ਹੁਣ ਨੇਹਾ ਆਸਟ੍ਰੇਲੀਆ ਜਾ ਚੁੱਕੀ ਸੀ। ਕੁਝ ਸਾਲਾਂ ਤੱਕ ਉਹ ਵਾਪਸ ਨਾ ਆਈ। ਨੇਹਾ ਨੂੰ ਆਸਟ੍ਰੇਲੀਆ ਵਿੱਚ ਹੀ ਕੋਈ ਕੰਮ ਮਿਲ ਜਾਂਦਾ ਹੈ, ਉਹ ਵੀ ਆਪਣੀ ਲਾਈਫ ਵਿੱਚ ਬਿਜੀ ਹੋ ਜਾਂਦੀ ਹੈ। ਹੌਲੀ ਹੌਲੀ ਉਸਦਾ ਕਰਨ ਪ੍ਰਤੀ ਲਗਾਵ ਘੱਟ ਜ਼ਰੂਰ ਜਾਂਦਾ ਹੈ, ਪਰ ਜਦੋਂ ਕਿਤੇ ਉਸਦਾ ਮਨ ਉਦਾਸ ਹੁੰਦਾ ਤਾਂ ਕਰਨ ਨੂੰ ਯਾਦ ਕਰਦੀ। ਨੇਹਾ ਵਾਪਸ ਤਾਂ ਆਉਣਾ ਚਾਹੁੰਦੀ ਸੀ, ਪਰ ਇਹ ਸੋਚ ਕੇ ਰੁਕ ਜਾਂਦੀ, ਹੁਣ ਕੀ ਫਾਇਦਾ ਵਾਪਸ ਜਾਣ ਦਾ। ਉਹ ਫਿਰ ਤੋਂ ਆਪਣੇ ਮਨ ਨੂੰ ਠੇਸ ਪਹੁੰਚਾਉਣਾ ਚਾਹੁੰਦੀ ਸੀ। ਨੇਹਾ ਨੇ ਹੁਣ ਆਸਟ੍ਰੇਲੀਆ ਵਿੱਚ ਹੀ ਆਪਣੇ ਚੰਗੇ ਦੋਸਤ ਬਣਾ ਲਏ ਸੀ। ਹੁਣ ਉਹਨਾਂ ਨਾਲ ਹੀ ਹੱਸਦੀ ਖੇਡਦੀ, ਕਰਨ ਤੋਂ ਦੂਰ ਹੋ ਕੇ ਨਵੀਂ ਸ਼ੁਰੂਆਤ ਕਰਨ ਦੀ ਲਈ ਸੀ। ਨੇਹਾ ਦੇ ਚਿਹਰੇ 'ਤੇ ਦੁਬਾਰਾ ਰੌਣਕ ਆ ਗਈ ਸੀ, ਪਰ ਕਿਸਮਤ ਨੂੰ ਕੁਝ ਹੋਰ ਮਨਜ਼ੂਰ ਸੀ। ਭਾਵੇਂ ਨੇਹਾ ਕਰਨ ਤੋਂ ਦੂਰ ਹੋ ਗਈ, ਪਰ ਕਰਨ ਦੀਆਂ ਯਾਦਾਂ ਨੇਹਾ ਨੂੰ ਉਸੇ ਦੇ ਹੋਰ ਵੀ ਕਰੀਬ ਲੈ ਗਈਆਂ ਸਨ। ਇੱਕ ਦਿਨ ਨੇਹਾ ਨੂੰ ਉਸਦੀ ਭੈਣ ਦੀ ਫੋਨ ਆਉਂਦਾ ਹੈ ਤੇ ਉਹ ਦੱਸਦੀ ਕਿ ਉਸਦਾ ਵਿਆਹ ਤੈਅ ਹੋ ਗਿਆ ਤੇ ਨੇਹਾ ਨੂੰ ਵਿਆਹ ਦੇ ਵਿੱਚ ਆਉਣ ਲਈ ਕਹਿੰਦੀ ਹੈ, ਪਰ ਨੇਹਾ ਇਨਕਾਰ ਕਰਦੀ ਹੈ ਤੇ ਕਹਿੰਦੀ ਹੈ, ਮੈਂ ਬਹੁਤ ਮੁਸ਼ਕਲ ਨਾਲ ਆਪਣੇ ਆਪ ਨੂੰ ਸੰਭਾਲਿਆ, ਦੁਬਾਰਾ ਉਹ ਸਭ ਨਹੀਂ ਸਹਿਣਾ ਚਾਹੁੰਦੀ ਜੋ ਪਹਿਲਾਂ ਸਹਿਆ। ਭੈਣ ਉਸਨੂੰ ਆਪਣੀ ਕਸਮ ਦਿੰਦੀ ਹੈ ਤੇ ਆਉਣ ਲਈ ਕਹਿੰਦੀ ਹੈ। ਨੇਹਾ ਦੀ ਭੈਣ ਕਰਨ ਨੂੰ ਨੇਹਾ ਨਾਲ ਮਿਲਾਉਣਾ ਵੀ ਚਾਹੁੰਦੀ ਸੀ, ਕਿਉਂਕਿ ਜੋ ਕਰਨ ਨਾਲ ਹੋਇਆ ਹੁੰਦਾ ਉਹ ਨੇਹਾ ਬਿਲਕੁਲ ਵੀ ਨਹੀਂ ਜਾਣਦੀ ਸੀ। ਨੇਹਾ ਆਪਣੀ ਭੈਣ ਦੇ ਵਿਆਹ ਤੇ ਕਈ ਦਿਨ ਪਹਿਲਾਂ ਆ ਜਾਂਦੀ ਹੈ। ਜਦੋਂ ਨੇਹਾ ਕਾਰ ਵਿੱਚੋਂ ਉਤਰ ਰਹੀ ਹੁੰਦੀ ਹੈ ਤਾਂ ਉਹ ਕਰਨ ਨੂੰ ਦੇਖਦੀ ਹੈ, ਜਿਸ ਨਾਲ ਉਸ ਦੀਆਂ ਸਾਰੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਨੇ। ਕਰਨ ਨੂੰ ਜਾਂਦੇ ਨੂੰ ਦੇਖ ਕੇ ਨੇਹਾ ਉਸ ਨੂੰ ਬੁਲਾ ਲੈਂਦੀ ਹੈ, ਪਰ ਕਰਨ ਬਿਨਾਂ ਕੁਝ ਬੋਲੇ ਚਲਾ ਜਾਂਦਾ ਹੈ। ਨੇਹਾ ਸੋਚਦੀ ਹੈ ਸ਼ਾਇਦ ਉਹ ਉਸ ਨਾਲ ਨਾਰਾਜ਼ ਹੋਵੇਗਾ, ਕਿਉਂ ਨਾ ਤਾਂ ਉਹ ਕਰਨ ਦੇ ਵਿਆਹ ਤੇ ਆਉਂਦੀ ਹੈ ਤੇ ਬਿਨਾਂ ਉਸ ਨੂੰ ਮਿਲੇ ਹੀ ਆਸਟ੍ਰੇਲੀਆ ਚਲੀ ਜਾਂਦੀ ਹੈ। ਤੇ ਫਿਰ ਨੇਹਾ ਆਪਣੇ ਘਰ ਜਾਂਦੀ ਹੈ ਤੇ ਸਾਰੇ ਪਰਿਵਾਰ ਨੂੰ ਮਿਲਦੀ ਹੈ। ਸਾਰੇ ਇਹ ਦੇਖ ਕੇ ਖੁਸ਼ ਹੁੰਦੇ ਹਨ ਕਿ ਨੇਹਾ ਹੁਣ ਠੀਕ ਹੈ ਤੇ ਖੁਸ਼ ਹੈ। ਕੁਝ ਸਮਾਂ ਆਰਾਮ ਕਰਦੀ ਹੈ। ਰਾਤ ਨੂੰ ਨੇਹਾ ਤੇ ਉਸਦੀ ਭੈਣ ਇਕੱਠੇ ਬੈਠ ਗੱਲਾਂ ਕਰਨ ਲੱਗੀਆਂ। ਨੇਹਾ ਕੁਝ ਸੋਚ ਰਹੀ ਸੀ ਤੇ ਉਸਦੀ ਭੈਣ ਪੁੱਛਣ ਲੱਗੀ ਕਿ ਗੱਲ ਹੋਈ ਹੈ, ਤੂੰ ਚੁੱਪ-ਚੁੱਪ ਕਿਉਂ ਹੈ? ਤਾਂ ਨੇਹਾ ਕਰਨ ਬਾਰੇ ਪੁੱਛਦੀ ਹੈ। ਭੈਣ ਨੇ ਫਿਰ ਸਾਰਾ ਕੁਝ ਦੱਸਿਆ ਕੀ ਹੋਇਆ। ਭੈਣ ਨੇ ਕਿਹਾ ਕਿ ਜਿਸ ਨਾਲ ਕਰਨ ਦਾ ਵਿਆਹ ਹੋਇਆ ਸੀ, ਉਹ ਵਿਆਹ ਦੇ ਥੋੜ੍ਹੇ ਸਮੇਂ ਬਾਅਦ ਹੀ ਬਿਮਾਰ ਰਹਿਣ ਲੱਗ ਗਈ ਸੀ, ਜਿਸ ਕਰਕੇ ਉਸਦੀ ਵਿਆਹ ਤੋਂ ਸਾਲ ਬਾਅਦ ਮੌਤ ਹੋ ਗਈ ਤੇ ਉਸਦੀ ਮੌਤ ਤੋਂ ਬਾਅਦ ਕਰਨ ਬੜਾ ਇਕੱਲਾ ਹੋ ਗਿਆ, ਉਦਾਸ ਰਹਿਣ ਲੱਗ ਗਿਆ। ਕਰਨ ਨਾਲ ਇੰਨੀ ਮਾੜੀ ਹੋਈ ਸੁਣ ਕੇ ਨੇਹਾ ਰੋਣ ਲੱਗ ਗਈ। ਸਵੇਰ ਹੁੰਦਿਆਂ ਹੀ ਨੇਹਾ ਕਰਨ ਮਿਲਣ ਗਈ, ਪਰ ਕਰਨ ਉਸ ਨਾਲ ਕੋਈ ਵੀ ਗੱਲ ਨਹੀਂ ਸੀ ਕਰਨਾ ਚਾਹੁੰਦਾ। ਨੇਹਾ ਨੇ ਉਸਨੂੰ ਥ ਧੱਕੇ ਨਾਲ ਰੋਕ ਲਿਆ। ਉਹ ਦੋਵੇਂ ਇਕੱਠੇ ਪਾਰਕ ਵਿੱਚ ਜਾ ਬੈਠੇ। ਕਰਨ ਨੇਹਾ ਕੋਲ ਬੈਠ ਬਹੁਤ ਰੋਇਆ। ਨੇਹਾ ਕਰਨ ਨੂੰ ਦਿਲਾਸਾ ਦਿੰਦੀ ਚੁੱਪ ਕਰਵਾ ਰਹੀ ਸੀ। ਥੋੜ੍ਹੇ ਸਮੇਂ ਬਾਅਦ ਕਰਨ ਆਪਣੇ ਕੰਮ ਤੇ ਚਲਾ ਗਿਆ। ਕਰਨ ਦੇ ਘਰਵਾਲੀ ਦੀ ਮੌਤ ਹੋਈ ਨੂੰ ਤਿੰਨ ਸਾਲ ਹੋ ਗਏ ਸਨ, ਪਰ ਕਰਨ ਉਸਨੂੰ ਨਹੀਂ ਭੁਲਾ ਭੁੱਲਿਆ ਸੀ। ਕਰਨ ਦੇ ਘਰ ਦੇ ਉਸਦਾ ਦੁਬਾਰਾ ਵਿਆਹ ਕਰਨਾ ਚਾਹੁੰਦੇ ਸਨ, ਪਰ ਕਰਨ ਦਾ ਉਸ ਨਾਲ ਇੰਨਾ ਲਗਾਅ ਹੋ ਗਿਆ ਸੀ, ਹੋਰ ਵਿਆਹ ਲਈ ਹਾਮੀ ਹੀ ਨਹੀਂ ਸੀ ਭਰਦਾ। ਘਰਦਿਆਂ ਦਾ ਇੰਨਾ ਜ਼ੋਰ ਪਾਉਣ ਤੇ ਅਖੀਰ ਕਰਨ ਮੰਨ ਹੀ ਜਾਂਦਾ ਹੈ, ਪਰ ਕੁੜੀ ਇੱਕ ਵਾਰ ਵਿਆਹੇ ਮੁੰਡੇ ਨੂੰ ਹਾਂ ਨਾ ਨਹੀਂ ਸੀ ਕਰਦੀ। ਇੱਕ ਦਿਨ ਨੇਹਾ ਤੇ ਕਰਨ ਦਾ ਪਰਿਵਾਰ ਇਕੱਠੇ ਹੀ ਬੈਠੇ ਸਨ। ਸਾਰੇ ਇਹੀ ਗੱਲ ਕਰਦੇ ਸਨ, ਕੀ ਕਰੀਏ ਤਾਂ ਕਰੀਏ, ਕਿਵੇਂ ਕਰੀਏ, ਕੋਈ ਕੁੜੀ ਮੰਨ ਹੀ ਨਹੀਂ ਰਹੀ। ਨੇਹਾ ਦੀ ਭੈਣ ਦੇ ਮਨ ਵਿੱਚ ਤਾਂ ਸੀ ਕਿ ਮੈਂ ਨੇਹਾ ਬਾਰੇ ਦੱਸਾਂ ਸਾਰਿਆਂ ਨੂੰ, ਫਿਰ ਸੋਚਦੀ ਮੰਨਣਗੇ ਕਿ ਨਹੀਂ। ਫਿਰ ਭੈਣ ਨੇ ਨਿਸ਼ਚਾ ਕਰਕੇ ਸਾਰਾ ਕੁਝ ਸਾਰਿਆਂ ਦੇ ਸਾਹਮਣੇ ਦੱਸ ਹੀ ਦਿੱਤਾ। ਉਸ ਦੀਆਂ ਇਹ ਗੱਲਾਂ ਸੁਣ ਕੇ ਸਾਰੇ ਹੈਰਾਨ ਰਹਿ ਗਏ। ਨੇਹਾ ਦੇ ਘਰ ਦੇ ਮੰਨ ਨਹੀਂ ਰਹੇ ਸੀ, ਪਰ ਉਸਦੀ ਭੈਣ ਦੇ ਜ਼ੋਰ ਪਾਉਣ ਤੇ ਉਹਨਾਂ ਨੇ ਹਾਂ ਕਰ ਦਿੱਤੀ। ਕਰਨ ਨੂੰ ਵੀ ਉਸਦੇ ਘਰਦਿਆਂ ਨੂੰ ਮਨਾ ਲਿਆ।
ਪਰ ਸਮਾਂ ਨਾ ਪਾਉਂਦੇ ਦੋਵਾਂ ਦਾ ਵਿਆਹ ਕਰਵਾ ਦਿੱਤਾ। ਕਰਨ ਨੂੰ ਸਮਾਂ ਤਾਂ ਜ਼ਰੂਰ ਲੱਗਿਆ, ਪਰ ਉਸਨੇ ਨੇਹਾ ਨੂੰ ਅਪਣਾ ਲਿਆ ਸੀ। ਹੁਣ ਦੋਵੇਂ ਇਕੱਠੇ ਖੁਸ਼ੀ-ਖੁਸ਼ੀ ਰਹਿੰਦੇ। ਨੇਹਾ ਤਾਂ ਇੰਨੀ ਖੁਸ਼ ਹੋਈ ਕਿ ਉਹ ਖੁਸ਼ੀ ਬਿਆਨ ਨਹੀਂ ਸੀ ਕਰ ਸਕਦੀ। ਤੇ ਨੇਹਾ ਅੱਜ ਆਪਣੇ ਪਿਆਰ ਦੀ ਕਹਾਣੀ ਆਪਣੇ ਬੱਚਿਆਂ ਨੂੰ ਜ਼ਰੂਰ ਸੁਣਾ ਰਹੀ ਹੋਵੇਗੀ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।